ਗੁੱਡ ਮਾਰਨਿੰਗ, ਜੈ ਜਸਟਿਮਾ ਸਾਥੀਓ। ਮੈਂ ਤੁਹਾਡਾ ਦੋਸਤ ਜਗਵਿੰਦਰ ਸਿੰਘ। ਅੱਜ ਆਪਾਂ ਗੱਲ ਕਰਾਂਗੇ ਮੇਰੇ ਬਹੁਤ ਹੀ ਪਿਆਰੇ ਭੈਣ ਰਾਜਪਾਲ ਕੌਰ ਜੈਤੋ ਨਾਲ। ਇਹਨਾਂ ਨੂੰ ਅਸੀਂ ਜਸਟਿਮਾ ਵੈਲਨੈਸ ਦੇ ਤਿੰਨ ਪ੍ਰੋਡਕਟ ਕੇਸਰ, ਵੈਲ ਡਾਈਟ ਅਤੇ ਸ਼ਿਲਾਜੀਤ ਦਿੱਤੀ ਸੀ। ਤਾਂ ਆਓ ਪੁੱਛਦੇ ਹਾਂ ਭੈਣ ਰਾਜਪਾਲ ਕੌਰ ਨੂੰ ਕਿ ਇਹਨਾਂ ਨੇ ਪ੍ਰੋਡਕਟ ਵਰਤੇ ਔਰ ਇਹਨਾਂ ਨੂੰ ਕੀ ਕੀ ਫਾਇਦਾ ਹੋਇਆ, ਕਿਸ ਤਰ੍ਹਾਂ ਦੀ ਫੀਲਿੰਗ ਹੈ ਜਿਨ੍ਹਾਂ ਦੀ ਇਹ ਪ੍ਰੋਡਕਟਾਂ ਨੂੰ ਵਰਤ ਕੇ। ਤਾਂ ਅਗਲੀ ਆਵਾਜ਼ ਭੈਣ ਰਾਜਪਾਲ ਕੌਰ ਦੀ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰੇ।
ਤੁਸੀਂ ਇਹ ਪ੍ਰੋਡਕਟ ਯੂਜ਼ ਕੀਤੇ ਜੀ, ਤੁਹਾਨੂੰ ਮਤਲਬ ਕੀ ਸਮੱਸਿਆ ਸੀ ਔਰ ਅੱਜ ਕਿੱਦਾਂ ਲੱਗ ਰਿਹਾ, ਥੋੜਾ ਇਹਦੇ ਬਾਰੇ ਚਾਨਣਾ ਜ਼ਰੂਰ ਪਾਓ।
ਵੀਰੇ, ਇਹ ਮੈਨੂੰ ਮਤਲਬ ਡੇਢ ਕੁ ਮਹੀਨੇ ਤੋਂ ਮੈਂ ਪ੍ਰੋਡਕਟ ਵਰਤ ਰਹੀ ਹਾਂ। ਇਹ ਮੇਰੇ ਮਤਲਬ ਚਸ਼ਮਾ ਲੱਗਿਆ ਹੋਇਆ ਸੀ, ਘੱਟੋ ਘੱਟ 17-18 ਸਾਲ ਹੋ ਗਏ ਸੀਗੇ, ਜਿਹੜਾ 3 ਕੁ ਨੰਬਰ ਸੀਗਾ, 3 ਤੋਂ ਵੀ ਪਲੱਸ ਹੀ ਸੀਗਾ। ਉਸ ਤੋਂ ਬਾਅਦ ਚ ਸਰਵਾਈਕਲ ਵੀ ਸੀਗਾ, ਮਤਲਬ ਮਾਈਗ੍ਰੇਨ ਵੀ ਸੀਗਾ। ਦਰਦ ਇੰਨਾ ਕੁ ਭਿਆਨਕ ਹੁੰਦਾ ਸੀ ਜਿਹੜਾ ਵੀ ਮਤਲਬ ਸਮਝ ਤੋਂ ਬਾਹਰ ਹੁੰਦਾ ਸੀ ਵੀ ਕੀ ਕਰੀਏ। ਉਸ ਤੋਂ ਬਾਅਦ ਚ ਲੈਗ ਪੇਨ ਹੁੰਦਾ ਸੀ, ਕਮਰ ਦਰਦ ਹੁੰਦਾ ਸੀ, ਐਚ ਵੀ ਘੱਟ ਰਹਿੰਦਾ ਸੀਗਾ।
ਠੀਕ ਹੈ ਜੀ।
ਤੇ ਡੇਢ ਕੁ ਮਹੀਨੇ ਤੋਂ ਇਹ ਯੂਜ਼ ਕਰ ਰਹੀ ਹਾਂ, ਉਸ ਤੋਂ ਬਾਅਦ ਚ ਬਹੁਤ ਵਧੀਆ ਫੀਲ ਹੋ ਰਿਹਾ ਮਤਲਬ।
ਅੱਛਾ, ਜਿਹੜਾ ਤੁਹਾਡੇ ਚਸ਼ਮਾ ਲੱਗਿਆ ਸੀਗਾ, ਕਿੰਨੇ ਨੰਬਰ ਦਾ ਸੀ?
ਹਾਂਜੀ। ਉਹ 3 ਤੋਂ ਪਲੱਸ ਹੀ ਸੀਗਾ ਵੀਰੇ।
3 ਪਲੱਸ ਸੀਗਾ।
ਹਾਂਜੀ।
ਹੁਣ ਤੁਸੀਂ ਲਗਾਉਂਦੇ ਹੋ ਚਸ਼ਮਾ?
ਨੋ।
ਕਿੰਨੇ ਟਾਈਮ ਦੇ ਵਿੱਚ ਇਹ ਤੁਹਾਡਾ ਚਸ਼ਮਾ ਉਤਰਿਆ?
ਮਹੀਨੇ ਤੋਂ ਪਹਿਲਾਂ ਪਹਿਲਾਂ ਹੀ ਉਤਰ ਗਿਆ ਸੀ, 20 ਕੁ ਦਿਨਾਂ 'ਚ, ਮਤਲਬ 20-25 ਦਿਨਾਂ 'ਚ।
ਕਿਆ ਬਾਤ ਹੈ, ਬੜਾ ਸ਼ਾਨਦਾਰ ਰਿਜ਼ਲਟ ਹੈ ਨਾ। ਤਾਂ ਲੈਗ ਪੇਨ ਜਿਹੜਾ ਤੁਸੀਂ ਦੱਸ ਰਹੇ ਹੋ, ਉਹ ਠੀਕ ਹੈ ਹੁਣ?
ਹਾਂਜੀ, ਉਹ ਠੀਕ ਆ। ਚਸ਼ਮਾ ਮਤਲਬ ਇੰਨਾ ਕੁ ਜ਼ਿਆਦਾ ਸੀ, ਮੈਨੂੰ ਫੇਸ ਵੀ ਨਹੀਂ ਦਿਸਦਾ ਸੀਗਾ ਕਿਸੇ ਦਾ। ਜੇਕਰ ਆਪਾਂ ਬੈਠੇ ਹਾਂ ਸਾਹਮਣੇ ਤੇ ਇੱਦਾਂ ਫੀਲ ਹੁੰਦਾ ਸੀ ਬਸ ਬੰਦਾ ਬੈਠਾ, ਉੱਦਾਂ ਨਹੀਂ ਫੇਸ ਦਿਸਦਾ ਸੀਗਾ। ਅੱਜ ਇੰਨਾ ਕੁ ਵਧੀਆ ਹੈਗਾ ਵੀ ਚਸ਼ਮੇ ਤੋਂ ਬਿਨਾਂ ਮਤਲਬ ਸਿਰਫ ਹੇਅਰ ਨਹੀਂ ਗਿਣ ਸਕਦੇ ਤੇ ਇੰਨਾ ਕੁ ਵਧੀਆ ਮਤਲਬ ਹੋ ਰਿਹਾ। ਚਸ਼ਮੇ ਦੀ ਹੁਣ ਆਈ ਨਹੀਂ ਪਤਾ ਵੀ ਕਿੱਥੇ ਰੱਖਿਆ ਤੇ ਕਿੱਥੇ ਨਹੀਂ ਰੱਖਿਆ।
ਕਿਆ ਬਾਤ ਹੈ, ਕਿਆ ਬਾਤ ਹੈ, ਸਹੀ ਹੈ। ਤੇ ਜਿਵੇਂ ਤੁਸੀਂ ਮੰਨ ਲਓ ਦੱਸਿਆ ਕਿ ਸਰਵਾਈਕਲ ਦੀ ਜ਼ਿਆਦਾ ਪ੍ਰੋਬਲਮ ਸੀ, ਜਿਵੇਂ ਤੁਹਾਡਾ ਪਹਿਲਾਂ ਕਾਰੋਬਾਰ ਕੀ ਸੀਗਾ?
ਹਾਂਜੀ। ਮੇਰਾ ਬੁਟੀਕ ਦਾ ਕੰਮ ਸੀਗਾ ਵੀਰੇ, ਜਿਸ ਕਾਰਨ ਹੀ ਇਹ ਸਰਵਾਈਕਲ ਹੋਇਆ ਸੀਗਾ।
ਓਕੇ ਓਕੇ, ਹੁਣ ਕਿੱਦਾਂ ਜੀ ਸਰਵਾਈਕਲ?
ਹਾਂਜੀ। ਹੁਣ ਸਰਵਾਈਕਲ ਠੀਕ ਹੈ ਵੀਰੇ, ਜਮਾਂ ਬਿਲਕੁਲ ਕੋਈ ਮੈਨੂੰ ਪ੍ਰੋਬਲਮ ਨਹੀਂ ਹੈਗੀ।
ਕੋਈ ਤੁਹਾਡਾ ਮਤਲਬ weight ਦਾ ਜਾਂ ਮੰਨ ਲਓ ਮੋਟਾਪੇ ਦਾ ਵੀ ਕੋਈ ਫਰਕ ਪਿਆ?
ਵੇਟ ਦਾ ਵੀ ਫਰਕ ਪਿਆ ਏ, ਮੋਟਾਪੇ ਦਾ। ਹਾਂ ਵੀਰੇ, ਮਤਲਬ ਜਿਵੇਂ ਮੇਰੇ ਆਪਣਾ ਮੋਟਾਪਾ ਹੁੰਦਾ, ਹਿੱਪ ਜ਼ਿਆਦਾ ਸੀ, ਉਹ ਕਮ ਸੇ ਕਮ ਡੇਢ ਮਹੀਨੇ ਦੇ ਵਿੱਚ 2 ਤੋਂ 3 ਇੰਚ ਫਰਕ ਪੈ ਗਿਆ ਉਹ ਚੀਜ਼ ਦਾ।
ਜੀ ਜੀ, ਬਹੁਤ ਸ਼ਾਨਦਾਰ ਹੈ।
ਮੇਰਾ 55 ਕਿਲੋ weight ਸੀਗਾ, ਅੱਜ 49 ਕਿਲੋ weight ਆ।
ਕਿਆ ਬਾਤ ਹੈ, weight ਵੀ ਘਟ ਗਿਆ।
ਹਾਂਜੀ, weight ਵੀ ਘੱਟ ਗਿਆ।
ਤਾਂ ਕੀ ਮਤਲਬ ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ?
ਵੀਰੇ, ਪਬਲਿਕ ਨੂੰ ਮੈਸੇਜ ਤਾਂ ਇਹੀ ਆ ਵੀ ਇਹ ਪ੍ਰੋਡਕਟ ਇੱਕ ਆਪਾਂ ਇਹਨੂੰ ਦਵਾਈ ਨਹੀਂ ਮੰਨ ਸਕਦੇ, ਇਹ ਇੱਕ ਆਪਣੀ ਪ੍ਰੋਪਰ ਡਾਈਟ ਆ। ਜਿਵੇਂ ਅੱਜ ਜਿਹੜਾ ਚੱਲ ਰਿਹਾ ਇਹ, ਨਾ ਆਪਾਂ ਨੂੰ ਖਾਣਾ ਸਹੀ ਮਿਲ ਰਿਹਾ, ਨਾ ਹਵਾ, ਨਾ ਪਾਣੀ, ਮਤਲਬ ਉਸੇ ਕਰਕੇ ਹੀ ਪ੍ਰੋਬਲਮਾਂ ਹੋ ਰਹੀਆਂ। ਜੇ ਆਪਾਂ ਇਹ ਡਾਈਟ ਨੂੰ ਖਾਵਾਂਗੇ ਤੇ ਆਪਾਂ ਤੰਦਰੁਸਤ ਰਵਾਂਗੇ, ਡਾਕਟਰ ਫ੍ਰੀ ਲਾਈਫ ਜੀਵਾਂਗੇ।
ਜੀ, ਤੁਹਾਡਾ ਸ਼ੁਭ ਨਾਮ ਭੈਣੇ?
ਮੇਰਾ ਨਾਮ ਰਾਜਪਾਲ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਜੈਤੋ।
ਜੈਤੋ ਮੰਡੀ।
ਹਾਂਜੀ।
ਤਾਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਆਪਾਂ ਜਸਟਿਮਾ ਵੈਲਨੈਸ ਦਾ ਵੀ ਧੰਨਵਾਦ ਕਰਾਂਗੇ ਜਿਨ੍ਹਾਂ ਨੇ ਇਹ ਸ਼ਾਨਦਾਰ ਪ੍ਰੋਡਕਟ ਜਿਹੜੇ ਜੇ ਆਪਾਂ ਗੱਲ ਕਰੀਏ ਸਾਥੀਓ, ਤਾਂ ਇਹ ਜਸਟਿਮਾ ਵੈਲਨੈਸ ਦਾ ਕੇਸਰ ਹੈ ਔਰ ਇਹ ਸਿਲਾਜੀਤ ਰੋਇਲ ਹੈ ਔਰ ਇਹ ਜਿਹੜਾ ਹੈ ਵੈਲ ਡਾਈਟ ਕੈਪਸੂਲ ਹੈ, ਚੰਗੀ ਖੁਰਾਕ।
ਬਿਲਕੁਲ, ਹਾਂਜੀ।
ਇਹ ਸਾਡੀ ਡੇਲੀ ਡਾਈਟ ਹੈ, ਤਾਂ ਇਸ ਨੂੰ ਵਰਤ ਕੇ ਭੈਣ ਤੰਦਰੁਸਤ ਹੋਈ ਹੈ। ਤਾਂ ਇਹ ਹਰ ਇੱਕ ਘਰ ਦੇ ਵਿੱਚ ਹੋਣਾ ਬੜਾ ਜ਼ਰੂਰੀ ਹੈ।
ਇੱਕ ਚੀਜ਼ ਹੋਰ ਵੀ ਸੀ ਵੀਰੇ, ਮੇਰੇ 25 ਸਾਲ ਪਹਿਲਾਂ ਜਦੋਂ ਦਾ ਬੇਟਾ ਹੋਇਆ ਸੀ, ਉਦੋਂ ਦੀਆਂ ਟੀਕਿਆਂ ਦੀਆਂ ਗੰਢਾਂ ਸੀ, ਜਿਹੜੀਆਂ ਕਿ ਡਾਕਟਰ ਕਹਿ ਰਿਹਾ ਸੀ ਵੀ ਕੈਂਸਰ ਵੀ ਹੋ ਸਕਦਾ। ਬਹੁਤ ਸਾਰੀਆਂ ਦਵਾਈਆਂ ਲਈਆਂ ਸੀ, ਉਹ ਹਟ ਨਹੀਂ ਰਹੀਆਂ ਸੀ ਤੇ ਇਹਨਾਂ ਨਾਲ ਉਹ ਵੀ ਹਟ ਗਈਆਂ।
ਅਰੇ ਵਾਹ, ਕਿਆ ਬਾਤ ਹੈ, ਇਹ ਤਾਂ ਬਹੁਤ ਸ਼ਾਨਦਾਰ ਰਿਜ਼ਲਟ ਹੈ ਨਾ। ਤਾਂ ਧੰਨਵਾਦ ਕਰਦੇ ਹਾਂ ਜੀ ਜਸਟਿਮਾ ਵੈਲਨੈਸ ਦਾ ਔਰ ਸਾਰੇ ਸਾਥੀਆਂ ਨੂੰ ਇਹੀ ਸੁਨੇਹਾ ਕਿ ਇਹ ਡੇਲੀ ਡਾਈਟ ਹੈ, ਕੋਈ ਦਵਾਈ ਨਹੀਂ ਹੈ, ਇਹਨੂੰ ਵਰਤੋ, ਤੰਦਰੁਸਤ ਰਹੋ। ਸੋ ਜੈ ਜਸਟਿਮਾ, ਜੈ ਭਾਰਤ।